ਪੂਰੇ Punjab 'ਚ ਸਨਸਨੀ ਦਾ ਮਾਹੌਲ ਪੈਦਾ ਕਰਨ ਵਾਲਾ ਗੈਂਗਸਟਰ ਲਵੀ ਦਿਓੜਾ ਕਤਲਕਾਂਡ 'ਚ ਪੁਲਿਸ ਨੇ ਇੱਕ ਹੋਰ ਵਿਅਕਤੀ ਨੂੰ ਕਾਬੂ ਕੀਤਾ ਹੈ। ਲਵੀ ਦਿਓੜੇ ਦਾ ਕਤਲ ਕਰਨ 'ਚ ਭੋਲਾ ਸ਼ੂਟਰ ਟੀਨੂ ਭਵਾਨੀ ਅਤੇ ਸੰਪਤ ਨਹਿਰਾ ਸ਼ਾਮਲ ਸਨ, ਜਦਕਿ ਭੋਲਾ ਸ਼ੂਟਰ ਨੂੰ ਫਰੀਦਕੋਟ ਪੁਲਿਸ ਪਹਿਲਾਂ ਹੀ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਚੁੱਕੀ ਹੈ। ਭੋਲਾ ਸ਼ੂਟਰ ਤੇ ਉਸਦੇ ਇੱਕ ਹੋਰ ਸਾਥੀ ਨੂੰ ਪੁਲਿਸ ਵੱਲੋਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਫਰੀਦਕੋਟ ਦੇ ਐਸਪੀ ਸੇਵਾ ਸਿੰਘ ਮੱਲੀ ਨੇ ਦੱਸਿਆ ਹੈ ਕਿ 15/7/17 ਨੂੰ ਕੋਟਕਪੂਰਾ 'ਚ ਗੈਂਗਸਟਰ ਲਵੀ ਦਿਓੜਾ ਨੂੰ ਭੋਲਾ ਸ਼ੂਟਰ ਅਤੇ ਉਸਦੇ ਸਾਥੀਆਂ ਨੇ ਮਾਰ ਦਿੱਤਾ ਸੀ। ਉਹਨਾਂ ਕਿਹਾ ਕਿ ਇਸ ਪੂਰੇ ਮਾਮਲੇ 'ਚ ਕੋਟਕਪੂਰਾ 'ਚ ਉਹਨਾਂ ਦੀ ਮਦਦ ਕਰਨ ਵਾਲੇ ਅਤੇ ਉਹਨਾਂ ਨੂੰ ਮੋਟਰਸਾਈਕਲ ਮੁਹੱਈਆ ਕਰਾਉਣ ਵਾਲੇ ਹਰੀਪਾਲ ਸਿੰਘ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਮੁੱਖ ਦੋਸ਼ੀ ਭੋਲਾ ਸ਼ੂਟਰ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਚੁੱਕੀ ਹੈ। ਉਹਨਾਂ ਦੱਸਿਆ ਕਿ ਅੱਜ ਦੋਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਮਾਮਲਾ ਹੈ ਸਾਡੇ ਤੁਹਾਨੂੰ ਤੁਸੀਂ ਪਹਿਲਾਂ ਜਾਣਦੇ ਹੋ ਵੀ 15/7/17 ਨੂੰ ਕੋਟਕਪੂਰੇ ਲਵੀ ਜਿਹੜਾ ਸੀਗਾ ਗੈਂਗਸਟਰ, ਉਹਦਾ ਮਰਡਰ ਹੋ ਗਿਆ ਸੀਗਾ। ਤੇ ਉਹਦੇ ਮਰਡਰ 'ਚ ਅਸੀਂ ਭੋਲਾ ਸ਼ੂਟਰ ਤੇ ਉਹਦੇ ਨਾਲ ਦੋ ਸਾਥੀਆਂ ਦੇ ਹੋਰ ਮੁਕੱਦਮਾ ਦਰਜ ਕੀਤਾ ਸੀਗਾ। ਸੋ ਭੋਲਾ ਸ਼ੂਟਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਏ ਹਾਂ, ਉਹਦੀ ਗ੍ਰਿਫਤਾਰੀ ਪਾਈ ਸੀ। ਉਹਦੀ ਪੁੱਛਗਿੱਛ ਤੇ ਸਾਹਮਣੇ ਗੱਲ ਆਇਆ ਕਿ ਜਿਹੜਾ ਵਾਰਦਾਤ ਵੇਲੇ ਮੋਟਰਸਾਈਕਲ ਵਰਤਿਆ ਗਿਆ ਸੀਗਾ, ਜਿਹੜੇ ਇਹਤੇ ਕ੍ਰਾਈਮ ਕੀਤਾ ਆ ਕੇ, ਉਹ ਲੋਕਲ ਬੰਦਾ ਇੱਕ ਇਹਨਾਂ ਦਾ ਹੈ ਹਰੀਪਾਲ ਸਿੰਘ। ਉਹ ਹਰੀਪਾਲ ਨੇ ਇਹਨਾਂ ਨੂੰ ਮੁਹੱਈਆ ਕਰਾਇਆ ਸੀਗਾ ਜਿਹਦੇ ਜਾ ਕ੍ਰਾਈਮ ਕੀਤਾ। ਸੋ ਅਸੀਂ ਹਰੀਪਾਲ ਨੂੰ ਗ੍ਰਿਫਤਾਰ ਕੀਤਾ, ਉਹ ਮੋਟਰਸਾਈਕਲ ਤੋਂ ਬਰਾਮਦ ਕਰ ਲਿਆ ਤੇ ਅੱਜ ਅਸੀਂ ਉਹਨੂੰ ਕੋਰਟ ਪੇਸ਼ ਕਰ ਰਹੇ ਹਾਂ। ਉਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਲਵੀ
ਸਰ, ਹਰੀਪਾਲ ਦਾ ਬੈਕਗ੍ਰਾਉਂਡ ਕੀ ਹੈ ਜੀ?
ਇਹਦਾ ਬੈਕਗ੍ਰਾਉਂਡ ਅਜੇ ਕੋਈ ਇਹਦਾ ਸਾਡੇ ਸਾਹਮਣੇ ਖਾਸ ਨਹੀਂ ਆਈ, ਪਰ ਅਸੀਂ ਇਹਦੀ ਪਾਰਟ ਆਫ ਇਨਵੈਸਟੀਗੇਸ਼ਨ ਜੇ ਇਹਦਾ ਪੁਰਾਣਾ ਅਸੀਂ ਰਿਕਾਰਡ ਦੇਖਾਂਗੇ, ਜੇ ਉਹਦਾ ਕੋਈ ਹੋਰ ਕ੍ਰਿਮੀਨਲ ਰਿਕਾਰਡ ਹੋਇਆ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਤੱਕ ਇਸ ਮਾਮਲੇ ਵਿੱਚ ਕਿੰਨੇ ਬੰਦੇ ਨਾਮਜ਼ਦ ਹੋਏ ਤੇ ਕਿੰਨਿਆਂ ਦੀ ਗ੍ਰਿਫਤਾਰੀ ਪੈ ਚੁੱਕੀ?
ਟੋਟਲ ਇਹਦੇ 'ਚ ਬੰਦੇ ਤਿੰਨ ਨਾਮਜ਼ਦ ਹੋਏ ਸੀਗੇ, ਜਿਨ੍ਹਾਂ ਚੋਂ ਜਿਹੜਾ ਭੋਲਾ ਸ਼ੂਟਰ ਗ੍ਰਿਫਤਾਰ ਹੋ ਚੁੱਕਾ ਹੈ, ਚੌਥਾ ਬੰਦਾ ਇਹ ਨਾਮਜ਼ਦ ਹੋਇਆ ਜਿਹੜਾ ਅਸੀਂ ਅੱਜ ਗ੍ਰਿਫਤਾਰ ਕੀਤਾ ਹੈ, ਹਰੀਪਾਲ। ਤੇ ਅਜੇ ਤੱਕ ਚਾਰ ਹੀ ਨਾਮਜ਼ਦ ਬੰਦੇ ਹੋਏ ਨੇ, ਜਿਨ੍ਹਾਂ ਚੋਂ ਦੋ ਗ੍ਰਿਫਤਾਰ ਹੋ ਗਏ, ਦੋ ਬਾਕੀ ਨੇ।
ਸਰ, ਇਸ ਦਾ ਮਾਸਟਰਮਾਈਂਡ ਭੋਲਾ ਸ਼ੂਟਰ ਹੀ ਹੈ ਜਾਂ ਕੋਈ ਹੋਰ ਵੀ ਇਹਦੇ ਵਿੱਚ?
ਨਹੀਂ, ਇਹ ਨੋ ਡਾਊਟ ਇਹਦੇ ਤਾਂ ਮੇਨ ਤਾਂ ਭੋਲਾ ਸ਼ੂਟਰ ਹੀ ਹੈਗਾ, ਕਿਉਂਕਿ ਭੋਲਾ ਸ਼ੂਟਰ ਦੀ ਨਾਲ ਜਿਹੜੀ ਸੀਗੀ ਪੁਰਾਣੀ ਇਹਨਾਂ ਦੀ ਲਾਗ ਡਾਟ ਸੀਗੀ।
ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, Punjab ਟੁਡੇ।